ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੇਰਾ ਤਿੰਨ ਚਾਰ ਦਿਨ ਤੋਂ ਜਿਹੜਾ ਇਹੋ ਜਿਹੀ ਮੂਡ ਸਹੀ ਨਹੀਂ ਸੀਗਾ, ਇਸ ਕਰਕੇ ਮੈਂ ਆਪਣੇ ਭੈਣ ਭਰਾਵਾਂ ਨਾਲ ਜਾਂ ਆਪਣੇ ਫੈਮਿਲੀ ਮੈਂਬਰ ਜਿਹੜੇ ਹੈਗੇ ਆ Hakikat wanee ਦੇ, ਮੈਂ ਉਹਨਾਂ ਨਾਲ ਗੱਲ ਵੀ ਨਹੀਂ ਕਰ ਸਕਿਆ, ਕਿਉਂਕਿ ਮੈਂ ਤੁਹਾਨੂੰ ਇੱਕ ਸੱਚੀ ਘਟਨਾ ਦੱਸਣ ਲੱਗਾ ਵਾਂ ਔਰ ਤੁਸੀਂ ਵੀ ਸਾਵਧਾਨ ਹੋ ਕੇ ਉਹਨੂੰ ਸੁਣੋ ਔਰ ਅਲਰਟ ਹੋ ਜਾਓ। ਕੈਨੇਡਾ ਟੋਰਾਂਟੋ ਤੋਂ ਮੈਨੂੰ ਫੋਨ ਆਇਆ ਸੀ। ਉਹ ਮੈਨੂੰ ਇੱਕ ਲੜਕੀ ਸੀ, ਉੱਥੇ ਪੜ੍ਹਨ ਗਈ ਸੀ। ਉਹ ਕਹਿੰਦੀ ਜੀ ਮੈਂ ਕੁਛ ਬੰਦਿਆਂ ਦੇ ਚੁੰਗਲ 'ਚ ਫਸ ਗਈ ਹਾਂ, ਦੱਸੋ ਜੀ ਮੈਂ ਕੀ ਕਰਾਂ। ਉਹਨੇ ਸਲਾਹ ਲਈ ਸੀ। ਕਹਿੰਦੀ ਜੀ ਮੈਂ ਮੇਰਾ ਕੁਛ ਸਹਾਇਤਾ ਕਰੋ, ਕੁਛ ਆਪਣੀ ਸ਼ਕਤੀ ਲਗਾਓ ਜਾਂ ਮੈਨੂੰ ਕੁਛ ਗਿਆਨ ਦਿਓ, ਕੋਈ ਆਈਡੀਆ ਦਿਓ, ਮੈਂ ਕਿੱਦਾਂ ਬਚਾਂ। ਮੈਂ ਕਿਹਾ ਮੈਂ ਤੇ ਗੱਲ ਕਰਨੀ ਹੈ ਤਾਂ ਪੂਰੀ ਗੱਲ ਸੁਣਾਈ ਮੈਨੂੰ, ਤੇ ਫਿਰ ਤਾਂ ਮੈਂ ਤੇਰੀ ਸਹਾਇਤਾ ਕਰ ਸਕਾਂਗਾ। ਤੇ ਉਹਨੇ ਫਿਰ ਗੱਲ ਜੋ ਸੁਣਾਈ ਹੈ, ਮੇਰਾ ਵੀ ਮੂਡ ਖਰਾਬ ਹੋ ਗਿਆ ਕਿ ਇੱਥੇ ਸਾਡੇ ਪੰਜਾਬ ਦੀ ਕੁੜੀਆਂ ਦਾ ਇਹ ਹਾਲ ਹੁੰਦਾ, ਸਾਰਿਆਂ ਦਾ ਨਹੀਂ, ਚੰਦ ਦਾ। ਉਹ ਜਦੋਂ ਆਪਣੇ ਕੈਨੇਡਾ ਗਈ ਆ ਤੇ ਉੱਥੇ ਹੀ ਉਹਦੇ ਪਿਓ ਨੇ ਉਹਦੇ ਵਾਸਤੇ ਇੱਕ ਹੋਸਟਲ ਦਾ ਇੰਤਜ਼ਾਮ ਕਰ ਦਿੱਤਾ ਸੀ। ਉੱਥੇ ਪੜ੍ਹਨ ਗਈ ਸੀ, ਹੋਸਟਲ 'ਚ ਰਹਿਣਾ ਸੀ ਉਹਨੇ। ਕੋਈ ਉਹਦੇ ਰਿਸ਼ਤੇਦਾਰ ਉੱਥੇ ਨਹੀਂ, ਅਮਰੀਕਾ 'ਚ ਕੋਈ ਰਿਸ਼ਤੇਦਾਰ ਹੈਗਾ ਜਾਂ ਇੱਕ ਅੱਧਾ ਆਸਟ੍ਰੇਲੀਆ ਦੇ ਵਿੱਚ ਹੈਗਾ। ਤੇ ਇਹ ਕੈਨੇਡਾ ਗਈ ਸੀ, ਉੱਥੇ ਰਹਿ ਰਹੀ ਸੀ। ਤੇ ਇਹਦੇ ਨਾਲ ਜਿਹੜੀ ਕੁੜੀਆਂ ਸੀ ਹੋਰ, ਤੇ ਉਹ ਨਵੇਂ ਨਵੇਂ ਕੱਪੜੇ ਪਾਉਂਦੀਆਂ ਸੀ, ਮਹਿੰਗੇ ਮਹਿੰਗੇ, ਤੇ ਹੱਥ ਵਿੱਚ ਆਈਫੋਨ ਹੁੰਦਾ ਸੀ, ਤੇ ਮਤਲਬ ਕਿ ਗਲੇ 'ਚ ਨੈਕਲੇਸ ਹੁੰਦੀਆਂ ਸੀ, ਮਹੀਨੇ ਬਾਅਦ ਦੂਜੀ ਨੈਕਲੇਸ ਆ ਜਾਂਦੀ ਸੀ, ਇੱਕ ਤੋਂ ਇੱਕ ਵਧੀਆ ਕੱਪੜੇ। ਔਰ ਇਹ ਜਿਹੜੀ ਕੁੜੀ ਗਈ ਸੀ, ਇਹ ਸਲਵਾਰ ਕਮੀਜ਼ ਹੀ ਲੈ ਕੇ ਗਈ ਸੀ ਆਪਣੇ ਨਾਲ, ਇਹਨੇ ਕਦੀ ਜੀਨਸ ਵੀ ਨਹੀਂ ਸੀ ਪਾਈ। ਜਦੋਂ ਇਹਨੇ ਆਪਣੇ ਉੱਥੇ ਕੁੜੀਆਂ ਨੂੰ ਦੇਖਿਆ ਇੱਦਾਂ ਐਸ਼ ਕਰਦੀਆਂ, ਇਹਨੇ ਵੀ ਸੋਚਿਆ ਕਿ ਇਹਦੀ ਮੈਂ ਪੜਤਾਲ ਕਰਾਂ, ਕਿੱਦਾਂ ਕਰਦੀਆਂ, ਇੰਨਾ ਖਰਚਾ ਕਿੱਥੋਂ ਆ ਰਿਹਾ। ਪਰ ਉਹਦਾ ਪਿਓ ਇੰਨੇ ਖਰਚੇ ਨਹੀਂ ਸੀ ਦੇ ਸਕਦਾ। ਉਹਦੇ ਕੋਲ ਸਿਰਫ ਚਾਰ ਕਿੱਲੇ ਜ- ਜਗ੍ਹਾ ਸੀ। ਪਹਿਲਾਂ ਉਹਦੇ ਕੋਲ ਪੰਜ ਕਿੱਲੇ ਜਗ੍ਹਾ ਸੀ ਤੇ ਉਹ 'ਚੋਂ ਇੱਕ ਕਿੱਲਾ ਉਹਨੇ ਵੇਚ ਦਿੱਤਾ ਸੀ ਤੇ ਆਪਣੀ ਕੁੜੀ ਨੂੰ ਬਾਹਰ ਭੇਜਣ ਵਾਸਤੇ। ਇਹਦੇ ਇੱਕ ਇਹ ਦੋਨੋਂ ਭੈਣ ਭਰਾ ਹੀ ਹੈਗੇ ਆ। ਭਰਾ ਇਹਦਾ ਕਿਸੇ ਕੰਪਨੀ 'ਚ ਕੰਮ ਕਰਦਾ ਹੈ। ਇਹ ਬਾਹਰ ਪੜ੍ਹਨ ਗਈ, ਇਹ ਛੋਟੀ ਸੀ, ਭਰਾ ਇਹਦਾ ਵੱਡਾ ਹੈਗਾ। ਤੇ ਹੋਇਆ ਕਿ ਇਹਦਾ ਪਿਓ ਤਾਂ ਇੰਨੇ ਪੈਸੇ ਦੇ ਨਹੀਂ ਸਕਦਾ ਸੀ ਇਹਨੂੰ। ਇਹਨੇ ਵੀ ਉਹਨਾਂ ਕੁੜੀਆਂ ਨਾਲ ਗੱਲਬਾਤ ਜਿੱਦਾਂ ਉਹ ਕਰਦੀਆਂ ਸੀ, ਇਹਨੇ ਵੀ ਉਹੀਓ ਕੌਆ ਚਲਾ ਹੰਸ ਕੀ ਚਾਲ, ਤੇ ਆਪਣੇ ਪੈਰ ਤੁੜਵਾ ਲਏ। ਉਹ ਹਾਲ ਇਹਦੇ ਨਾਲ ਹੋਇਆ। ਜਿਹੜੀ ਕੁੜੀਆਂ ਸੀ, ਉਹ ਕੀ ਕਰਦੀਆਂ ਸੀ? ਕੋਈ ਮ- ਅਮੀਰ ਬੁਆਏਫਰੈਂਡ ਨੂੰ ਫਾਂਸਦੀਆਂ ਸੀ, ਉਹਦੇ ਨਾਲ ਘੁੰਮਦੀਆਂ ਸੀ, ਵੱਡੇ ਵੱਡੇ ਰੈਸਟੋਰੈਂਟ ਜਾ ਕੇ ਖਾਣਾ ਖਾਣਾ, ਜਿੱਥੇ ਵੀ ਜਾਣਾ ਰਾਤ ਨੂੰ ਉੱਥੇ ਖਾਣਾ ਖਾ ਲੈਣਾ ਜੀ, ਫਿਰ ਉਸ ਤੋਂ ਬਾਅਦ ਆ ਜਾਣਾ। ਅਤੇ ਫਿਰ ਹੋਰ ਜੋ ਹੋ ਰਿਹਾ ਸੀ, ਉਹ ਇਹਨੇ ਵੀ ਉਹਨਾਂ ਨੂੰ ਦੇਖ ਕੇ ਸਿੱਖਣ ਦੀ ਕੋਸ਼ਿਸ਼ ਕੀਤੀ ਔਰ ਤਕਰੀਬਨ ਤਕਰੀਬਨ ਕਾਫੀ ਕੁਝ ਸਿੱਖ ਲਿਆ। ਇਹਦਾ ਵੀ ਇੱਕ ਬੰਦੇ ਨਾਲ, ਉੱਧਰ ਗੋਰਾ ਹੀ ਸੀ, ਉਹਦੇ ਨਾਲ ਦੋਸਤੀ ਹੋ ਗਈ। ਉਸ ਤੋਂ ਬਾਅਦ ਇਹਨੇ ਕੀ ਕੀਤਾ? ਇਹਨੂੰ ਵੀ ਆਈਫੋਨ ਮਿਲ ਗਿਆ, ਵਧੀਆ ਵਧੀਆ ਕੱਪੜੇ। ਪਹਿਲਾਂ ਤਾਂ ਇਹਨੂੰ ਸ਼ਰਮ ਆਉਂਦੀ ਹੁੰਦੀ ਸੀ ਜਿਹੜੇ ਨਵੇਂ ਮਾਡਰਨ ਕੱਪੜਿਆਂ ਨਾਲ। ਫਿਰ ਸ਼ੁਰੂ ਕਰਤੇ ਇਹਨੇ। ਸਿਰਫ ਇਹਦਾ ਇਹ ਕੰਮ ਸੀ ਕਿ ਉਹਦਾ ਬੁਆਏਫਰੈਂਡ ਨੂੰ ਹਫ਼ਤੇ ਦਸ ਦਿਨ ਬਾਅਦ ਨਾਲ ਲੈ ਜਾਂਦਾ ਸੀ, ਹੋਟਲ 'ਚ ਬੁੱਕ ਕਰਦੇ ਸੀ, ਉੱਥੇ ਆਪਣਾ ਚਾਰ ਪੰਜ ਘੰਟੇ ਬਿਤਾਏ ਔਰ ਆ ਗਏ। ਸਮਝ ਗਏ ਉਹਨਾਂ। ਇਹ ਕੰਮ ਚੱਲ ਰਿਹਾ ਸੀ ਉਹਦਾ। ਹੋਇਆ ਕਿ ਕੋਈ ਤਿੰਨ ਕੁ ਮਹੀਨੇ ਬਾਅਦ ਉਹ ਕਹਿੰਦਾ, ਜੀ ਜੋ ਤੂੰ ਮੇਰੇ ਨਾਲ ਕਰਦੀ ਆ ਨਾ, ਇਹ ਮੇਰੇ ਦੋਸਤ ਨਾਲ ਵੀ ਕਰਦੇ। ਉਹ ਕਹਿੰਦੀ, ਨਹੀਂ, ਮੈਂ ਤਾਂ ਤੇਰੇ ਨਾਲ ਵਿਆਹ ਕਰਨਾ, ਇਹ ਕਰਨਾ। ਕਹਿੰਦਾ, ਬਾਈ ਵੀ ਅਸੀਂ ਤਾਂ ਵਿਆਹ ਕਰ ਹੀ ਲਾਂਗੇ, ਪਰ ਇਹ ਜੋ ਮੇਰੇ ਦੋਸਤ ਦੇ ਨਾਲ। ਉਹਨੇ ਕੀ ਕੀਤਾ? ਮਨਾ ਕਰਤਾ ਔਰ ਆਪਣੇ ਹੋਸਟਲ ਆ ਗਈ। ਰਾਤ ਨੂੰ ਕੋਈ ਸੱਤ ਵਜੇ ਨੂੰ ਫੋਨ ਆਇਆ, ਇਹਨੇ ਫੋਨ ਨਹੀਂ ਚੁੱਕਿਆ। ਫਿਰ ਫੋਨ ਆਇਆ, ਇਹਨੇ ਨਹੀਂ ਚੁੱਕਿਆ। ਚਾਰ ਵਾਰੀ ਫੋਨ ਆਇਆ, ਇਹਨੇ ਨਹੀਂ ਚੁੱਕਿਆ ਔਰ ਪੰਜਵੀਂ ਵਾਰੀ ਇੱਕ ਵੀਡੀਓ ਆ ਗਿਆ। ਇਹ ਉਹਨੇ ਦੇਖਿਆ, ਇਹ ਬਾਥਰੂਮ ਦੇ ਵਿੱਚ, ਹੋਟਲ ਦੇ ਹੋਟਲ ਦੇ ਬਾਥਰੂਮ ਦੇ ਵਿੱਚ ਕੱਪੜੇ ਬਦਲ ਰਹੀ ਸੀ, ਬਿਲਕੁਲ ਇੰਟਰਨੈਸ਼ਨਲ ਹਾਲਤ ਵਿੱਚ ਸੀਗੀ। ਇਹ ਘਬਰਾ ਗਈ, ਪਸੀਨਾ ਛੁੱਟ ਗਿਆ, ਰੋਣ ਲੱਗ ਪਈ। ਕਹਿੰਦੀ, ਮੇਰਾ ਇਹ ਹਾਲ ਹੋ ਗਿਆ, ਮੈਂ ਕਿਹਾ ਮੈਂ ਆਤਮ ਹੱਤਿਆ ਕਰ ਲਾਂ ਜ਼ਿਆਦਾ ਚੰਗਾ ਹੈ। ਫਿਰ ਉਹਦਾ ਫੋਨ ਆਇਆ, ਇਹਨੇ ਫਿਰ ਫੋਨ ਨਹੀਂ ਚੱਕਿਆ। ਫਿਰ ਇੱਕ ਵੀਡੀਓ ਹੋਰ ਆਇਆ, ਜਿਹੜਾ ਕਿ ਜੋ ਇਹ ਆਪਣਾ ਕੁਕਰਮ ਕਰਦੇ ਹੁੰਦੇ ਸੀ ਹੋਟਲ ਦੇ ਵਿੱਚ, ਉੱਥੇ ਉਹਨੇ ਪੂਰੀ ਵੀਡੀਓ ਬਣਾਈ ਹੋਈ ਸੀ। ਬਿਲਕੁਲ ਇੰਟਰਨੈਸ਼ਨਲ ਹਾਲਤ ਦੋਨੋਂ ਸੀਗੇ। ਉਹਦਾ ਇੱਕ ਕਲਿੱਪ ਇਹਨੂੰ ਭੇਜ ਦਿੱਤਾ, ਦੇਖ ਲਾ। ਫਿਰ ਇਹ ਮਜਬੂਰ ਹੋ ਗਈ। ਫਿਰ ਇਹ ਆਪਣੇ ਉਹਦੇ ਇੱਕ ਦੋਸਤ ਕੋਲ ਗਈ, ਫਿਰ ਦੂਜੇ ਕੋਲ, ਫਿਰ ਤੀਜੇ ਕੋਲ, ਫਿਰ ਚੌਥੇ ਕੋਲ। ਮਤਲਬ ਇਸ ਤਰ੍ਹਾਂ ਇੱਕ ਸਿਲਸਿਲਾ ਸ਼ੁਰੂ ਹੋ ਗਿਆ। ਮਤਲਬ ਕਿ ਇਸ ਕੁੜੀ ਨੂੰ ਉਹਨਾਂ ਨੇ ਪ੍ਰੋਸ ਬਣਾ ਦਿੱਤਾ, ਧੰਦੇ ਵਾਲੀ ਬਣਾ ਦਿੱਤਾ। ਜਿੰਨਾ ਉਹਨੇ ਇਹ 'ਤੇ ਪੈਸਾ ਖਰਚਿਆ ਸੀਗਾ, ਉਹ ਸਾਰਾ ਪੈਸਾ ਇਹਦੇ ਕੋਲੋਂ ਵਸੂਲ ਲਿਆ। ਕਿਸੇ ਕੋਲੋਂ ਦੋ ਹਜ਼ਾਰ ਡਾਲਰ, ਕਿਸੇ ਕੋਲੋਂ ਪੰਜ ਹਜ਼ਾਰ ਡਾਲਰ, ਕਿਸੇ ਕੋਲੋਂ ਅਲੱਗ-ਅਲੱਗ ਰੇਟ ਚਾਰਜ ਕਰਦਾ ਹੁੰਦਾ ਸੀ ਅਤੇ ਕੋਈ ਨਾ ਕੋਈ ਕੋਈ ਬੰਦਾ ਭੇਜ ਦਿੰਦਾ ਹੁੰਦਾ ਸੀ। ਉਹਦਾ ਮੈਨੂੰ ਫੋਨ ਆਇਆ ਅਤੇ ਉਹਨੇ ਮੈਨੂੰ ਫਿਰ ਸਾਰੀ ਗੱਲ ਸੁਣਾਈ ਅਤੇ ਮੈਂ ਕਿਹਾ, ਇੱਕ ਕੰਮ ਕਰ, ਤੂੰ ਇਹ ਮਕਾਨ ਛੱਡ ਦੇ ਔਰ ਤੂੰ ਕਿਤੇ ਹੋਰ ਚਲੀ ਜਾ। ਕਹਿੰਦੀ, ਉਹਦੇ ਕੁਝ ਲੋਕ ਆ ਜਿਹੜੇ ਮੇਰੇ 'ਤੇ ਹਮੇਸ਼ਾ ਨਜ਼ਰ ਰੱਖਦੇ ਆ, ਮੈਂ ਸਮਾਨ ਲੈ ਕੇ ਜਾਊਂਗੀ ਤਾਂ ਫਸ ਜਾਊਂਗੀ। ਮੈਂ ਕਿਹਾ, ਕੰਮ ਕਰ, ਆਪਣੇ ਬੈਗ ਦੇ ਵਿੱਚ ਆਪਣੇ ਕੱਪੜੇ ਪਾ ਲਾ ਔਰ ਟ੍ਰੇਨ ਫੜ ਕੇ ਜਾਂ ਬੱਸ ਫੜ ਕੇ ਅਮਰੀਕਾ ਚਲੀ ਜਾ ਆਪਣੇ ਰਿਸ਼ਤੇਦਾਰ ਦੇ ਘਰ, ਉੱਥੋਂ ਦੀ ਫਲਾਈਟ ਫੜ ਕੇ ਫਿਰ ਇੰਡੀਆ ਆ ਜਾ। ਉਹਨੇ ਫਿਰ ਇਸ ਤਰ੍ਹਾਂ ਹੀ ਕੀਤਾ, ਆਪਣੇ ਚਾਰ ਪੰਜ ਕੱਪੜੇ ਉਹਦੇ ਵਿੱਚ ਪਾਏ ਬੈਗ ਦੇ, ਮੋਢੇ ਜਿਹੜਾ ਲੈ ਕੇ ਚੱਲਦੀ ਹੁੰਦੀ ਸੀ ਹਮੇਸ਼ਾ, ਉਹ 'ਚ ਪਾਏ ਔਰ ਘਰੋਂ ਨਿਕਲੀ, ਲੌਕ ਕੀਤਾ ਔਰ ਆਪਣਾ ਆ ਗਈ ਔਰ ਅਮਰੀਕਾ ਪਹੁੰਚ ਗਈ। ਬੜੀ ਸੇਫ ਪਹੁੰਚ ਗਈ। ਕੋਈ ਉਹਨੂੰ ਬੰਦਾ ਨਹੀਂ ਮਿਲਿਆ, ਨਾ ਹੀ ਉਹ ਜਿਹੜੇ ਪਿੱਛਾ ਕਰਦੇ ਸੀ ਕਿਸੇ ਨੇ ਪਿੱਛਾ ਕੀਤਾ। ਆਪਣੇ ਰਿਸ਼ਤੇਦਾਰ ਘਰ ਰੁਕੀ ਉਹ। ਉਸ ਤੋਂ ਬਾਅਦ ਉਹਨੇ ਇੰਡੀਆ ਦੀ ਟਿਕਟ ਲਈ ਔਰ ਅਮਰੀਕਾ ਤੋਂ ਫਲਾਈ ਹੋ ਕੇ ਕੱਲ੍ਹ ਇੰਡੀਆ ਆ ਗਈ ਆ। ਦਿੱਲੀ ਏਅਰਪੋਰਟ ਤੋਂ ਉਹਦਾ ਮੈਨੂੰ ਫੋਨ ਆਇਆ ਸੀਗਾ, ਕਹਿੰਦੀ, ਬਾਬਾ ਜੀ, ਮੈਂ ਬੜੀ ਸੇਫ ਸਹੀ ਤਰੀਕੇ ਨਾਲ ਇੱਥੇ ਪਹੁੰਚ ਗਈ ਹਾਂ। ਕਹਿੰਦੀ, ਹੁਣ ਇੱਕ ਗੱਲ ਦੱਸੋ, ਮੈਂ ਆਪਣੇ ਮਾਤਾ ਪਿਤਾ ਨੂੰ ਕੀ ਕਵਾਂਗੀ? ਮੈਂ ਕਿਹਾ, ਤੂੰ ਕੋਈ ਵੀ ਕਹਾਣੀ ਸੁਣਾ ਦੇਈਂ, ਮਗਰ ਆਪਣੇ ਮਾਂ ਪਿਓ ਦੀ ਇੱਜ਼ਤ ਪਹਿਲਾਂ ਪੱਕੀ ਰੱਖੀਂ। ਔਰ ਮੈਂ ਕਿਹਾ, ਇਹ ਜਿਹੜੇ ਉੱਥੇ ਜੋ ਤੂੰ ਕੱਪੜੇ ਬੜੇ ਪਾਉਂਦੀ ਰਹੀ, ਉਹ ਨਾ ਪਾਈਂ ਹੁਣ, ਉਹੀ ਕੱਪੜੇ ਪਾਵੀਂ ਜੋ ਤੇਰੇ ਮਾਂ ਪਿਓ ਕਹਿਣਗੇ। ਸਾਧ ਸੰਗਤ ਜੀ, ਹੱਥ ਜੋੜ ਕੇ ਇੱਕ ਮੈਂ ਤੁਹਾਨੂੰ ਵਾਰਨਿੰਗ ਦੇਣ ਲੱਗਾ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਜਿਹੜੇ ਆਪਣੇ ਕੁੜੀ ਨੂੰ ਇਕੱਲਾ ਬਾਹਰਲੇ ਦੇਸ਼ਾਂ 'ਚ ਪੜ੍ਹਨ ਵਾਸਤੇ ਭੇਜਦੇ ਆ ਜਾਂ ਕਿਸ ਵਾਸਤੇ ਭੇਜਦੇ ਹੋ। ਅਗਰ ਉੱਥੇ ਉਹਦਾ ਕੋਈ ਰਹਿਣ ਦਾ ਠਿਕਾਣਾ ਨਹੀਂ ਹੈ ਤੇ ਨਾ ਭੇਜੋ। ਕੋਈ ਤੁਹਾਡਾ ਪੇਟ ਨਹੀਂ ਖਰਾਬ ਹੋ ਜਾਏਗਾ ਕਿ ਤੁਸੀਂ ਉੱਥੇ ਆਪਣੀ ਕੁੜੀ ਨੂੰ ਜ਼ਰੂਰ ਭੇਜਣਾ ਹੈਗਾ। ਪਰ ਉੱਥੇ ਜਾ ਕੇ ਕੁੜੀਆਂ ਨਾਲ ਕੀ ਹੁੰਦਾ ਵਾ, ਇਹ ਮੈਂ ਤੁਹਾਨੂੰ ਹਕੀਕਤ ਔਰ ਸੱਚੀ ਕਹਾਣੀ ਦੱਸੀ ਆ, ਜੋ ਕਿ ਉਸਨੇ ਮੈਨੂੰ ਸਾਰੀ ਗੱਲ ਪੂਰੀ ਦੱਸੀ ਸੀ। ਇਹ ਕੁੜੀ ਇੰਨੀ ਸ਼ਰਮਾਉਂਦੀ ਹੁੰਦੀ ਸੀ ਕਿ ਇਹਦੇ ਘਰ ਕੋਈ ਰਿਸ਼ਤੇਦਾਰ ਆ ਜਾਂਦਾ ਤੇ ਆਪਣੇ ਕਮਰੇ 'ਚੋਂ ਬਾਹਰ ਨਹੀਂ ਨਿਕਲਦੀ ਸੀ। ਉੱਥੇ ਜਾ ਕੇ ਕਿੰਨੀ, ਮੈਂ ਮੂੰਹੋਂ ਨਹੀਂ ਕਹਿ ਸਕਦਾ, ਇੱਦਾਂ ਦੀ ਹੋ ਗਈ ਸੀ ਇਹ। ਇਸ ਕਰਕੇ ਮੈਂ ਇਹਨਾਂ ਨੂੰ ਚੇਤਾਵਨੀ ਦਿੰਦਾ, ਜਿਹੜੇ ਮਾਂ ਪਿਓ ਕਹਿੰਦੇ ਮੇਰੇ ਕੁੜੀਆਂ ਨੂੰ ਬਾਹਰ ਭੇਜਣਾ, ਬੱਚਿਆਂ ਨੂੰ ਬਾਹਰ ਭੇਜਣਾ, ਪਹਿਲਾਂ ਉੱਥੇ ਅਗਰ ਬੱਚੇ ਦਾ ਕੋਈ ਥਾਂ ਠਿਕਾਣਾ ਹੈ ਤੇ ਭੇਜੋ, ਨਹੀਂ ਤੇ ਆਪਣੇ ਘਰ ਬਰਬਾਦ ਨਾ ਕਰੋ, ਆਪਣੇ ਬੱਚਿਆਂ ਦੀ ਇੱਜ਼ਤ ਜਾਂ ਆਪਣੀ ਇੱਜ਼ਤ ਬਰਬਾਦ ਨਾ ਕਰੋ। ਮੈਨੂੰ ਐਸੇ ਲੋਕਾਂ ਦੇ ਫੋਨ ਆਉਂਦੇ ਆ ਕਿ ਸਾਡੀ ਕੁੜੀ ਬਾਹਰ ਜਾ ਸਕਦੀ, ਸਾਡੇ ਉੱਥੇ ਪੇਪਰ ਅੜੇ ਹੋਏ ਆ, ਸਾਡੀ ਵੀਜ਼ਾ ਨਹੀਂ ਆ ਰਿਹਾ। ਪਰ ਯਾਦ ਰੱਖੋ, ਸਭ ਤੋਂ ਪਹਿਲਾਂ ਆਪਣੀ ਕੁੜੀ ਨੂੰ ਭੇਜਣਾ, ਤੁਹਾਡੀ ਕੁੜੀ ਤੁਹਾਡੀ ਇੱਜ਼ਤ ਹੈਗੀ ਆ। ਅਗਰ ਅੱਜ ਇਹ ਗੱਲ ਮੈਂ ਉਹਦੇ ਮਾਂ ਪਿਓ ਨੂੰ ਪਤਾ ਲੱਗੇਗੀ ਤਾਂ ਉਹ ਡੁੱਬ ਕੇ ਵੈਸੇ ਹੀ ਮਰ ਜਾਣਗੇ, ਸ਼ਰਮ ਵਿੱਚ ਹੀ ਮਰ ਜਾਣਗੇ।
ਇਸ ਕਰਕੇ ਭਾਈ ਸਾਹਿਬ ਜੀ, ਹੱਥ ਜੋੜ ਕੇ ਬੇਨਤੀ ਹੈ, ਇਹਦੇ ਨਾਲ ਸਿੱਖੀ ਵੀ ਬਦਨਾਮ ਹੋ ਰਹੀ ਆ ਔਰ ਤੁਸੀਂ ਤਾਂ ਬਦਨਾਮ ਹੋਵੋਗੇ ਹੀ ਹੋਵੋਗੇ। ਅੱਜ ਨਹੀਂ ਤਾਂ ਕੱਲ੍ਹ ਪਾਪ ਦੀ ਪੰਡ ਜ਼ਰੂਰ ਫਟਦੀ ਆ। ਹੋ ਸਕਦਾ ਕੋਈ ਉਹਦੀ ਜਾਣਕਾਰ ਬੰਦਾ ਇੱਥੇ ਆ ਜਾਵੇ, ਉਹ ਫਿਰ ਉਹਨੂੰ ਉਹਦੇ ਮਾਂ ਪਿਓ ਨੂੰ ਪਤਾ ਲੱਗ ਜਾਏ, ਉਹਦਾ ਵਿਆਹ ਹੋਵੇ ਤਾਂ ਉਹਦੇ ਘਰ ਵਾਲੇ ਨੂੰ ਪਤਾ ਲੱਗ ਜਾਏ, ਕੀ ਹੋਏਗਾ? ਬੱਚੇ ਨੂੰ ਬਾਹਰ ਭੇਜਣਾ ਸੋਚ ਸਮਝ ਕੇ ਭੇਜੋ। ਅਗਰ ਤੁਹਾਨੂੰ ਕੋਈ ਪਰੇਸ਼ਾਨੀ ਹੋ ਰਹੀ ਹੈ, ਬੱਚਿਆਂ ਦੀ ਬਾਹਰ ਜਾ ਕੇ ਸੈਟਲ ਹੋਣਗੇ, ਨਹੀਂ ਹੋਣਗੇ, ਉਹਨਾਂ ਡੇਟ ਆਫ ਬਰਥ ਜਿਹੜੀ ਹੁੰਦੀ ਹੈ ਨਾ, ਜਨਮ ਤਰੀਕ, ਉਹ ਸਭ ਕੁਝ ਦੱਸ ਦਿੰਦੀ ਆ। ਪਹਿਲਾਂ ਆਪਣੇ ਬੱਚਿਆਂ ਦੀ ਡੇਟ ਆਫ ਬਰਥ ਜਾਂਚ ਲਓ, ਸਮਝ ਲਓ, ਫਿਰ ਬੱਚੇ ਨੂੰ ਬਾਹਰ ਭੇਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।